ਆਮ ਆਦਮੀ ਪਾਰਟੀ ਨੇ ਭਾਜਪਾ ਦੀ ਲੁਕਵੀਂ ਰਣਨੀਤੀ ਤੇ ਪਾਣੀ ਫੇਰ ਦਿੱਤਾ। 1 ਅਕਤੂਬਰ ਨੂੰ ਜਲੰਧਰ 'ਚ ਪੈਦਾ ਹੋਇਆ ਹਿੰਦੂ ਮੁਸਲਿਮ ਵਿਵਾਦ ਹੁਣ ਖਤਮ ਹੋ ਗਿਆ। ਆਪ ਦੇ ਮੰਤਰੀ ਮਹਿੰਦਰ ਭਗਤ, ਸੈਂਟਰਲ ਹਲਕੇ ਦੇ ਇੰਚਾਰਜ ਨਿਤਿਨ ਕੋਹਲੀ ਤੇ ਮੇਅਰ ਵਿਨੀਤ ਧੀਰ ਨੇ ਜੈ ਸ਼੍ਰੀ ਰਾਮ ਦਾ ਨਾਅਰਾ ਲਗਾਉਣ ਵਾਲੇ ਯੋਗੇਸ਼ ਮੈਨੀ ਤੇ ਮੁਸਲਿਮ ਆਗੂ ਅਯੂਬ ਖਾਨ ਤੇ ਨਈਮ ਖਾਨ ਦਰਮਿਆਨ ਸਮਝੌਤਾ ਕਰਵਾ ਦਿੱਤਾ। ਹੁਣ ਦੋਵੇਂ ਧਿਰਾਂ ਵੱਲੋਂ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਕੀਤਾ ਜਾਵੇਗਾ। ਦੋਹਾਂ ਧਿਰਾਂ ਵਿੱਚ ਆਪਸੀ ਸਹਿਮਤੀ ਬਣਨ ਨਾਲ ਜਿੱਥੇ ਅਮਨ ਪਸੰਦ ਨਾਗਰਿਕਾਂ ਨੇ ਸੁੱਖ ਦਾ ਸਾਹ ਲਿਆ, ਉੱਥੇ ਹੀ ਇਸ ਧਾਰਮਿਕ ਵਿਵਾਦ ਨੂੰ ਵਧਾ ਕੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਲਿਆਂ ਨੂੰ ਮੂੰਹ ਦੀ ਖਾਣੀ ਪਈ ਹੈ। ਦੱਸ ਦਈਏ ਕਿ 1 ਅਕਤੂਬਰ ਨੂੰ ਮੁਸਲਿਮ ਸੰਗਠਨਾਂ ਨੇ ਇੱਕ ਵਿਰੋਧ ਪ੍ਰਦਰਸ਼ਨ ਦੌਰਾਨ ਹਿੰਦੂ ਨੌਜਵਾਨ ਯੋਗੇਸ਼ ਮੈਨੀ ਤੇ ਜੈ ਸ਼੍ਰੀ ਰਾਮ ਦਾ ਨਾਅਰਾ ਲਗਾ ਕੇ ਝੂਠਾ ਰੌਲਾ ਪਾ ਦਿੱਤਾ ਸੀ ਕਿ ਉਸ ਨੂੰ ਨਾਅਰਾ ਲਗਾਉਣ ਤੋਂ ਜਬਰਨ ਰੋਕਿਆ ਗਿਆ ਤੇ ਉਸ ਨਾਲ ਬਦਸਲੂਕੀ ਤੇ ਕੁੱਟਮਾਰ ਕੀਤੀ ਗਈ। ਯੋਗੇਸ਼ ਮੈਨੀ ਦੇ ਇਸ ਬਿਆਨ ਤੋਂ ਬਾਅਦ ਭਾਜਪਾ ਸਮੇਤ ਹਿੰਦੂ ਸੰਗਠਨਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਉਹਨਾਂ ਨੇ ਸੜਕਾਂ ਜਾਮ ਕਰਕੇ ਐਲਾਨ ਕਰ ਦਿੱਤਾ ਕਿ ਜਦ ਤੱਕ ਮੁਸਲਿਮ ਸਮਾਜ ਦੇ ਲੋਕਾਂ ਖਿਲਾਫ ਮਾਮਲਾ ਦਰਜ ਨਹੀਂ ਹੁੰਦਾ ਤੇ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਉਹ ਆਪਣਾ ਵਿਰੋਧ ਜਾਰੀ ਰੱਖਣਗੇ। ਭਾਜਪਾ ਦੇ ਦਬਾਅ ਹੇਠ ਪੁਲਿਸ ਪ੍ਰਸ਼ਾਸਨ ਨੇ 4 ਮੁਸਲਿਮ ਆਗੂਆਂ ਖਿਲਾਫ ਮਾਮਲਾ ਦਰਜ ਕਰ ਲਿਆ ਸੀ, ਪਰ ਅੱਜ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਦੋਹਾਂ ਧਿਰਾਂ ਵਿਚਕਾਰ ਸਮਝੌਤਾ ਕਰਵਾ ਕੇ ਭਾਜਪਾ ਦੇ ਹੱਥੋਂ ਇਹ ਮੁੱਦਾ ਖੋਹ ਲਿਆ ਹੈ।
ਜੈ ਸ਼੍ਰੀ ਰਾਮ। ਕੁਝ ਦਿਨ ਪਹਿਲੇ ਜੋ ਜਲੰਧਰ ਸ਼ਹਿਰ ਦੇ ਵਿੱਚ ਧਾਰਮਿਕ ਸੋਚ ਨੂੰ ਲੈ ਕੇ ਕੁਝ ਗੱਲਾਂ ਚੱਲ ਰਹੀਆਂ ਸਨ, ਅੱਜ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਸਾਰੇ ਧਰਮਾਂ ਦੇ ਸਾਥੀਆਂ ਨੇ, ਕਿਉਂਕਿ ਅਸੀਂ ਸਾਰੇ ਸ਼ਹਿਰ ਦੇ ਇੱਕ ਪਰਿਵਾਰ ਹਾਂ, ਅਸੀਂ ਹਮੇਸ਼ਾ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਸਾਨੂੰ ਕਦੇ ਵੀ ਧਰਮ ਦੇ ਨਾਂ ਦੇ ਉੱਪਰ ਕੋਈ ਵੀ ਕਿਸੇ ਦੇ ਪ੍ਰਤੀ ਕੋਈ ਟਿੱਪਣਾ ਨਹੀਂ ਕਰਨੀ ਚਾਹੀਦੀ। ਸੋ ਮੈਂ ਅੱਜ ਬਹੁਤ ਅੱਛਾ ਲੱਗ ਰਿਹਾ ਕਿ ਸਾਡੇ ਸਾਥੀ ਜਿਹੜੇ ਨੇ, ਜਿਨ੍ਹਾਂ ਨੇ ਆਪਣੇ ਬਿਆਨ ਦੇ ਕਿਹਾ ਸੀ, ਮੈਂ ਕਹਾਂਗਾ ਕਿ ਆਪਣੇ ਦਿਲ ਨੂੰ ਕੁਝ ਗੱਲ ਕਰਨ, ਜਿਹੜੀ ਉਹਨਾਂ ਨੂੰ ਘਟਨਾ ਵਾਪਰੀ ਹੈ, ਅਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹਾਂ।
ਮੈਂ ਯੋਗੇਸ਼ ਮੈਨੀ ਭਾਈਚਾਰੇ ਦੇ ਤੌਰ ਦੇ ਉੱਤੇ ਇਹੀ ਬੇਨਤੀ ਕਰਦਾ ਹਾਂ, ਜੋ ਘਟਨਾ ਵਾਪਰੀ ਹੈ ਉਹ ਚਲੋ ਹੋਣੀ ਨਹੀਂ ਚਾਹੀਦੀ ਸੀਗੀ ਧਰਮ ਦੇ ਕਰਕੇ, ਤੇ ਜੋ ਘਟਨਾ ਵਾਪਰੀ ਹੈ, ਹੁਣ ਅੱਗੇ ਤਿਉਹਾਰ ਆ ਰਹੇ ਨੇ, ਆਪਾਂ ਰਲ ਮਿਲ ਸਾਰੇ ਮਿਲ ਕੇ ਆਪਣਾ ਤਿਉਹਾਰ ਮਨਾਈਏ ਰਲ ਕੇ, ਜਿੱਦਾਂ ਕਿ ਤਿਉਹਾਰ ਮਨਾਉਂਦੇ ਆ ਰਹੇ ਹਾਂ, ਤੇ ਸ਼ਹਿਰ ਵਿੱਚ ਅਮਨ ਸ਼ਾਂਤੀ ਕਾਇਮ ਰੱਖੀਏ।
ਆਪ ਅਯੂਬ ਜੀ, ਆਪ ਬੋਲੋ।
ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਪਵਿੱਤਰ ਦਿਹਾੜਾ, ਅੱਜ ਮਹਰਸ਼ੀ ਵਾਲਮੀਕ ਜੀ ਦਾ ਜਨਮ ਦਿਹਾੜਾ ਵੀ ਹੈ। ਅੱਜ ਸਾਡੇ ਪੰਜਾਬ ਦੀ ਸ਼ਾਂਤੀ ਵਾਸਤੇ ਇੱਕ ਬਹੁਤ ਵਧੀਆ ਦਿਨ ਆ। ਸਾਡੇ ਯੋਗੇਸ਼ ਮੈਨੀ ਜੀ ਜਿਹੜੇ ਕੀ ਆ, ਕੁਝ ਦਿਨਾਂ ਪਹਿਲਾਂ ਕੀ ਜਾਣਾ ਕਿ ਜਿਹੜਾ ਇਨਸੀਡੈਂਟ ਹੋਇਆ ਸੀਗਾ, ਬਹੁਤ ਲੋਕਾਂ ਨੇ ਉਹਦੇ ਵਿੱਚ ਰਾਜਨੀਤਿਕ ਰੋਟੀਆਂ ਸੇਕਣੀਆਂ ਚਾਹੀਆਂ, ਪਰ ਅਸੀਂ ਆਪਣੇ ਭਾਈਚਾਰਕ ਸਾਂਝ ਨੂੰ ਵਧਾਉਂਦੇ ਹੋਏ, ਯੋਗੇਸ਼ ਮੈਨੀ ਜੀ ਸਾਡੇ ਵੱਡੇ ਭਰਾ ਸੀ ਤੇ ਵੱਡੇ ਭਰਾ ਆ। ਸਾਡੇ ਮਨ ਦੇ ਵਿੱਚ ਕੋਈ ਵੀ ਇੱਦਾਂ ਦੀ ਗੱਲ ਨਹੀਂ ਹੈਗੀ ਕਿ ਸਾਡਾ ਕਿਸੇ ਵੀ ਧਰਮ ਦੇ ਪ੍ਰਤੀ ਸਾਡੀ ਨਫ਼ਰਤ ਆ। ਅਸੀਂ ਪਹਿਲਾਂ ਵੀ ਹਿੰਦੂ ਭਾਈਚਾਰਾ, ਸਾਡਾ ਹਿੰਦੂ ਭਾਈਚਾਰਾ ਸੀ ਤੇ ਅੱਜ ਵੀ ਆ। ਦੇਸ਼ ਵਿੱਚ ਰਹਿੰਦੇ ਆ, ਪੰਜਾਬ ਦੇ ਵਿੱਚ ਰਹਿੰਦੇ ਆ, ਇਹ ਜ਼ਿੰਦਗੀ ਆ। ਬਹੁਤ ਗੱਲਾਂ ਹੋ ਜਾਂਦੀਆਂ ਆ ਕਿ ਜਿਹੜੀਆਂ ਕਿ ਇਦਾਂ ਦੇ ਇਨਸੀਡੈਂਟ ਪਰਮਾਤਮਾ ਵੱਲੋਂ ਹੀ ਹੋ ਜਾਂਦੇ ਆ, ਕਿਉਂਕਿ ਆਪਾਂ ਸਾਰੇ ਉਹਨਾਂ ਦੁਆਰਾ ਹੀ ਬਣਾਏ ਗਏ ਆ। ਸਾਡੇ ਮਨ ਵਿੱਚ ਇਦਾਂ ਕੋਈ ਨਹੀਂ। ਸਾਰੇ ਪੰਜਾਬ ਨੂੰ, ਸਾਰੇ ਜਲੰਧਰ ਨੂੰ ਮੈਂ ਬੇਨਤੀ ਕਰਦਾ, ਆਪਾਂ ਅਮਨ ਚੈਨ ਪਸੰਦ ਲੋਕ ਆ, ਆਪਾਂ ਇਦਾਂ ਹੀ ਭਾਈਚਾਰਕ ਸਾਂਝ ਬਣਾਈ ਰੱਖੇ। ਅੱਗੇ ਵੀ ਜਿੱਦਾਂ ਕਿ ਬਹੁਤ ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਕਿ ਮਨਾਉਣ ਵਾਲਾ ਤਿਉਹਾਰ ਦੀਵਾਲੀ ਆ ਰਹੀ ਆ, ਅਸੀਂ ਰਲ ਮਿਲ ਕੇ ਦੀਵਾਲੀ ਵੀ ਮਨਾਈਏ, ਸਾਰੇ ਤਿਉਹਾਰ ਵੀ ਮਨਾਈਏ। ਮੈਂ ਤਾਂ ਨਾਲ ਵਾਅਦਾ ਕਰਦਾ ਕਿ ਮੈਂ ਆਪਣੇ ਭਰਾ ਦੇ ਨਾਲ ਦੀਵਾਲੀ ਇਹਨਾਂ ਦੇ ਘਰ ਮਨਾਉਂਗਾ, ਜ਼ਰੂਰ ਮਨਾਉਣ ਜਾਊਂਗਾ। ਜੈ ਸ਼੍ਰੀ ਰਾਮ ਨਾਰਾ ਕਹਿਣ 'ਚ ਕਿਸੇ ਨੂੰ ਵੀ ਆਪੱਤੀ ਨਹੀਂ। ਮੈਂ ਫਿਰ ਕਹਿ ਦਵਾਂਗਾ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਐਡਵੋਕੇਟ ਨਈਮ ਖਾਨ ਸਾਹਿਬ, ਨਈਮ ਖਾਨ ਸਾਹਿਬ।
ਇੱਕ ਇਨਸੀਡੈਂਟ ਜੋ ਅਨਫੋਰਚੂਨੇਟ ਹੋਇਆ ਸੀ, ਫਲੋ ਦੇ ਵਿੱਚ ਯੋਗੇਸ਼ ਮੈਨੀ ਜੀ ਆਏ ਸੀ, ਉੱਥੇ ਨਾਅਰੇਬਾਜ਼ੀ ਹੋ ਗਈ। ਕੋਈ ਵੀ ਨਹੀਂ ਚਾਹੁੰਦਾ ਕਿ ਜਿੱਥੇ ਅਸੀਂ ਰਹਿ ਰਹੇ ਹਾਂ ਉੱਥੇ ਦਾ ਮਾਹੌਲ ਜਿਹੜਾ ਐਨਵਾਇਰਮੈਂਟ ਖਰਾਬ ਹੋਵੇ, ਸਾਡੀ ਆਪਸੀ ਭਾਈਚਾਰਕ ਸਾਂਝ ਹੈ ਉਹਨੂੰ ਕਿਸੇ ਤਰੀਕੇ ਦਾ ਕੋਈ ਨੁਕਸਾਨ ਪਹੁੰਚੇ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹ ਪੂਰੀ ਦੁਨੀਆ ਵਾਸਤੇ ਮਿਸਾਲ ਹੈ। ਇੱਥੇ ਹਰ ਇੱਕ ਧਰਮ ਜਾਤੀ ਦੇ ਲੋਕ ਰਹਿੰਦੇ ਆ ਤੇ ਪੂਰੇ ਪੰਜਾਬ ਨੂੰ ਛੱਡ ਦਈਏ, ਰੈਸਟ ਆਫ ਇੰਡੀਆ ਦੇ ਅਗਰ ਆਪਾਂ ਗੱਲ ਕਰੀਏ, ਹਰ ਬੰਦਾ, ਹਰ ਸਟੇਟ ਦਾ ਬੰਦਾ ਪੰਜਾਬ ਦੇ ਵਿੱਚ ਆ ਕੇ ਰਹਿਣਾ ਚਾਹੁੰਦਾ ਹੈ। ਉਹਦੀ ਇੱਕੋ ਇੱਕ ਵਜ੍ਹਾ ਹੈ ਇੱਥੇ ਦੀ ਭਾਈਚਾਰਕ ਸਾਂਝ। ਕਿਸੇ ਤਰੀਕੇ ਦੇ ਨਾਲ ਕੋਈ ਅਨਫੋਰਚੂਨੇਟ ਇੱਕ ਘਟਨਾ ਘਟੀ ਹੈ ਜਿਹਦੇ ਕਰਕੇ ਸ਼ਹਿਰ ਦਾ ਸਾਰਾ ਮਾਹੌਲ ਖਰਾਬ ਹੋ ਗਿਆ ਸੀਗਾ। ਅੱਜ ਸ਼ਹਿਰ ਦੇ ਸਾਰੇ ਜ਼ਿੰਮੇਦਾਰ ਇਕੱਠੇ ਹੋਏ ਆ, ਜਿਹਦੇ ਵਿੱਚ ਮੰਤਰੀ ਸਾਹਿਬ ਭਗਤ ਜੀ ਆ, ਆਪਣੇ ਮੇਅਰ ਸਾਹਿਬ ਨੇ ਵਿਨੀਤ ਧੀਰ ਜੀ ਨੇ, ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ ਜੀ ਆ, ਲਾਡਾ ਜੀ ਆ, ਸਾਡੇ ਵੱਡੇ ਭਾਈ ਨਵੀਂ ਕੋਹਲੀ ਜੀ ਆ, ਜਿਨ੍ਹਾਂ ਨੇ ਬਹੁਤ ਐਫਰਟ ਕੀਤਾ ਆ, ਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ। ਉਹਦੀ ਸਾਰਿਆਂ ਦੀ ਇੱਕੋ ਇੱਕ ਜਿਹੜੀ ਹੈ ਮਨਸ਼ਾ ਸੀਗੀ ਕਿ ਜੋ ਹੁਣ ਮਾਹੌਲ ਚੱਲ ਰਿਹਾ ਹੈ, ਕਿਉਂਕਿ ਫੈਸਟੀਵਲ ਸੀਜ਼ਨ ਚੱਲ ਰਿਹਾ, ਸਾਰਿਆਂ ਦੇ ਤਿਉਹਾਰ ਸਾਂਝੇ ਆ, ਆਪਾਂ ਹੋਲੀ, ਦੀਵਾਲੀ, ਈਦ, ਦੁਸਹਿਰਾ ਸਭ ਆਪਾਂ ਇਕੱਠੇ ਮਨਾਉਂਦੇ ਆ। ਅੱਜ ਮਹਾਰਾਜ ਮਹਰਸ਼ੀ ਵਾਲਮੀਕੀ ਜੀ ਦੀ ਜਿਹੜੀ ਜਯੰਤੀ ਆ, ਆਪਾਂ ਉਹ ਵੀ ਸੈਲੀਬ੍ਰੇਟ ਸਾਰੇ ਕਰ ਰਹੇ ਆ। ਕੋਈ ਨਹੀਂ ਚਾਹੁੰਦਾ ਵੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਹੋਵੇ ਜਾਂ ਸਟੇਟ ਦਾ ਮਾਹੌਲ ਖਰਾਬ ਹੋਵੇ। ਉਹ ਸਾਰੀ ਮੱਦੇਨਜ਼ਰ ਅਸੀਂ ਸਾਰੇ ਇਕੱਠੇ ਹੋ ਕੇ, ਮੈਂ ਆਪਣੇ ਵੱਲੋਂ, ਕਿਉਂਕਿ ਪ੍ਰੋਟੈਸਟ ਮੈਂ ਜਿਹੜਾ ਆਰਗੇਨਾਈਜ਼ ਕੀਤਾ ਸੀਗਾ, ਮੁਸਲਿਮ ਸੰਗਠਨ ਪੰਜਾਬ ਵੱਲੋਂ ਕੀਤਾ ਸੀਗਾ, ਮੈਂ ਆਪਣੇ ਵੱਲੋਂ, ਪੂਰੀ ਸੰਸਥਾ ਵੱਲੋਂ, ਅਗਰ ਸਾਡੇ ਵੱਲੋਂ ਵੀ ਕਿਸੇ ਨੂੰ ਕੋਈ ਠੇਸ ਪਹੁੰਚੀ ਹੈ, ਅਸੀਂ ਉਹਦੇ ਲਈ ਵੀ ਮਾਫੀ ਚਾਹੁੰਦੇ ਹਾਂ। ਬਟ ਅਸੀਂ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਭਾਈਚਾਰੇ ਹੈਗੇ ਆ ਜਿਹੜੇ ਵੱਸਦੇ ਆ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਆਪਾਂ ਇੱਕ ਦੂਜੇ ਦਾ ਸਨਮਾਨ ਕਰੀਏ ਤੇ ਕੋਸ਼ਿਸ਼ ਕਰੀਏ ਕਦੀ ਵੀ ਇਦਾਂ ਦਾ ਕੋਈ ਐਨਵਾਇਰਮੈਂਟ ਆਪਾਂ ਜਿਹੜਾ ਹੈ ਨਾ ਪੈਦਾ ਹੋਵੇ ਜਿਹਦੇ ਨਾਲ ਸਮਾਜ ਦੀ ਜਿਹੜੀ ਭਾਈਚਾਰਕ ਸਾਂਝ ਹੈ ਉਹ ਖਰਾਬ ਹੋਵੇ। ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਕੋਹਲੀ ਸਾਹਿਬ ਜਾਂ ਚੰਦਨ ਗਰੇਵਾਲ ਜੀ, ਉਹ ਵੀ ਆਪਣੀ ਗੱਲ।
ਜੈ ਭੀਮ, ਜੈ ਭਾਰਤ, ਜੈ ਸ਼੍ਰੀ ਰਾਮ।
ਅੱਜ ਮੈਂ ਸਾਰੇ ਸਮੁੱਚੇ ਲੀਡਰਸ਼ਿਪ ਦਾ ਤੇ ਪੰਜਾਬ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਇੱਕ ਜਿਹੜਾ ਉਪਰਾਲਾ ਅਸੀਂ ਸਾਰਿਆਂ ਨੇ ਮਿਲ ਕੇ, ਸਪੈਸ਼ਲੀ ਨਾਇਨ ਜੀ ਨੇ, ਸਾਡੇ ਛੋਟੇ ਭਰਾ ਨੇ, ਇਹ ਵਿਚਾਰਿਆਂ ਨੇ ਕਾਫੀ ਐਫਰਟ ਲਗਾਇਆ, ਮੇਅਰ ਸਾਹਿਬ, ਚੰਦਰ ਭਾਜੀ ਨੇ, ਭਗਤ ਜੀ ਨੇ, ਅਸੀਂ ਸਵੇਰ ਦੇ ਕੱਲ੍ਹ ਦੇ ਇਨਫੈਕਟ ਇਸ ਗੱਲ ਤੇ ਲੱਗੇ ਹੋਏ ਸੀ ਕਿ ਜਿਹੜਾ ਆਪਸ ਭਾਈਚਾਰਾ ਖਰਾਬ ਹੋ ਰਿਹਾ ਉਹ ਨਹੀਂ ਹੋਣਾ ਚਾਹੀਦਾ। ਤਿਉਹਾਰਾਂ ਦੇ ਦਿਨ ਆ, ਕਿਸੇ ਦੀ ਆਪਸ 'ਚ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਕਿ, ਔਰ ਕੁਝ ਲੋਕ ਸ਼ਰਾਰਤੀ ਹੁੰਦੇ ਆ, ਜ਼ਰੂਰ ਕੋਸ਼ਿਸ਼ ਕਰਦੇ ਰਹਿੰਦੇ ਟਾਈਮ ਟੂ ਟਾਈਮ। ਸੋ ਇਹਦੇ ਵਾਸਤੇ ਅਸੀਂ ਬੜੀ ਜਲਦੀ ਪੀਸ ਕਮੇਟੀ ਵੀ ਬਣਾਉਣ ਜਾ ਰਹੇ ਹਾਂ, ਜਿਹੜੀ ਕਿ ਅਸੀਂ ਅੱਜ ਇੱਕ ਸਲਾਹ ਕੀਤੀ ਹੈ। ਸਾਰੇ ਧਰਮਾਂ ਦੀ ਇੱਕ ਪੀਸ ਕਮੇਟੀ ਅਸੀਂ ਬਹੁਤ ਜਲਦੀ ਇੱਕ ਅਨਾਉਂਸ ਕਰਾਂਗੇ। ਟਾਈਮ ਟੂ ਟਾਈਮ ਜੇ ਕੋਈ ਇਹੋ ਜਿਹਾ ਇਸ਼ੂ ਅੱਗੇ ਤੋਂ ਹੋਇਆ ਵੀ, ਅਸੀਂ ਉਹਨੂੰ ਜ਼ਰੂਰ ਐਡਰੈਸ ਕਰਾਂਗੇ। ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਮੁਬਾਰਕ ਦੇਣਾ ਤੇ ਧੰਨਵਾਦ ਹਾਂ। ਅੱਜ ਇਸ ਪਵਿੱਤਰ ਦਿਹਾੜੇ ਤੇ ਇੱਕ ਅਮਨ ਅਮਾਨ ਲਈ ਅਸੀਂ ਇੱਕ ਚੰਗਾ ਸੰਦੇਸ਼ਾ ਦੇਣ ਜਾ ਰਹੇ ਹਾਂ। ਚੰਦਰ ਭਾਈ।
ਸਭ ਤੋਂ ਪਹਿਲਾਂ ਅੱਜ ਦੇ ਪਾਵਨ ਦਿਵਸ ਦੇ ਉੱਤੇ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਸਮੁੱਚੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ। ਤੇ ਨਾਲ ਦੇ ਨਾਲ ਸਾਨੂੰ ਮਾਣ ਹੈ ਕਿ ਅਸੀਂ ਭਾਰਤੀ ਹਾਂ, ਸਾਨੂੰ ਮਾਣ ਹੈ ਕਿ ਅਸੀਂ ਪੰਜਾਬੀ ਹਾਂ, ਇਸ ਸਟੇਟ 'ਚ ਅਸੀਂ ਰਹਿੰਦੇ ਹਾਂ। ਤੇ ਇੱਥੇ ਦੇ ਸਾਡੇ ਰਹਿਬਰਾਂ ਦਾ ਸੰਦੇਸ਼ ਹੀ ਸਾਨੂੰ ਇਹ ਹੀ ਆ ਵੀ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਬਹਾਲ ਰੱਖੀਏ, ਆਪਸੀ ਭਾਈਚਾਰਾ ਜਿਹੜਾ ਹੈ ਉਹਨੂੰ ਬਣਾ ਕੇ ਰੱਖੀਏ। ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਇੱਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੋਂ ਉਹਦੇ ਨੂਰ ਰਾਹੀਂ ਅਸੀਂ ਸਾਰੇ ਇੱਥੇ ਪੈਦਾ ਹੋਏ ਹਾਂ। ਮੈਂ ਸਮਝਦਾ ਸਾਡੇ ਦਿਲਾਂ ਦੇ ਵਿੱਚ ਰਾਮ ਵੀ ਓਨਾ ਹੀ ਧੜਕਦਾ ਹੈ, ਅੱਲਾ ਵੀ ਓਨਾ ਹੀ ਧੜਕਦਾ ਹੈ, ਯੀਸੂ ਵੀ ਓਨਾ ਹੀ ਧੜਕਦੇ ਆ, ਤਾਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਤਾਂ ਹੋਰ ਜਿਹੜੇ ਸਾਡੇ ਰਹਿਬਰ ਨੇ, ਸਤਿਗੁਰ ਰਵਿਦਾਸ ਮਹਾਰਾਜ ਜੀ, ਗੁਰੂ ਨਾਨਕ ਪਾਤਸ਼ਾਹ ਜੀ, ਸਾਡੇ ਦਿਲਾਂ ਦੇ ਵਿੱਚ ਓਨਾ ਹੀ ਉਹਨਾਂ ਦੇ ਲਈ ਸਥਾਨ ਹੈ ਜਿੰਨਾ ਕਿਸੇ ਹੋਰ ਦੇ ਲਈ ਹੈ। ਤਾਂ ਮੈਂ ਸਮਝਦਾ ਇਹ ਜਿਹੜੀਆਂ ਚੀਜ਼ਾਂ ਕਦੇ ਵੀ ਨਹੀਂ ਹੋਣੀ ਚਾਹੀਦੀਆਂ। ਜਾਤ, ਧਰਮ, ਮਜ਼ਹਬ ਜਿਹੜੇ ਆ ਇਹ ਪਰੇ ਰੱਖ ਕੇ ਜਿਹੜਾ ਆਪਸੀ ਭਾਈਚਾਰਕ ਔਰ ਇਨਸਾਨੀਅਤ ਦਾ ਜਿਹੜਾ ਰੋਲ ਹੈ ਉਹ ਸਾਨੂੰ ਸਾਰਿਆਂ ਨੂੰ ਪਲੇ ਕਰਨ ਦੀ ਲੋੜ ਹੈਗੀ। ਔਰ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦੇ ਦਿਵਸ ਦੇ ਉੱਤੇ ਮੈਂ ਕਹਿੰਦਾ ਵੀ ਇਸ ਦੁਨੀਆ ਦੇ ਉੱਤੇ ਸਭ ਤੋਂ ਪਹਿਲਾਂ ਜੇ ਪਿਆਰ ਦਾ ਤੇ ਸ਼ਾਂਤੀ ਦਾ ਕਿਸੇ ਨੇ ਸੁਨੇਹਾ ਦਿੱਤਾ ਸੀ ਤੇ ਉਹ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਸੀਗੇ। ਤੇ ਇਸ ਤੋਂ ਉੱਪਰ ਕੋਈ ਗੱਲ ਨਹੀਂ ਹੋ ਸਕਦੀ। ਦੁਨੀਆ ਦੇ ਜਿੰਨੇ ਤਮਾਮ ਗ੍ਰੰਥ ਹੈ, ਮੈਂ ਸਮਝਦਾ ਕਿ ਉਹ ਸਾਨੂੰ ਮਾਨਵਤਾ ਦਾ ਸੰਦੇਸ਼ ਦਿੰਦੇ, ਆਪਸੀ ਪਿਆਰ ਦਾ ਸੰਦੇਸ਼ ਦਿੰਦੇ, ਤੇ ਸਾਨੂੰ ਸਾਰਿਆਂ ਨੂੰ ਉੱਤੇ ਕਾਇਮ ਰਹਿਣਾ ਚਾਹੀਦਾ। ਇਹਨਾਂ ਸ਼ਬਦਾਂ ਨੂੰ ਤੁਹਾਡੇ ਸਾਰਿਆਂ ਤੋਂ ਰਜ਼ਾ, ਸਾਰਿਆਂ ਨੂੰ ਜੈ ਵਾਲਮੀਕੀ,
ਮੇਅਰ ਸਾਹਿਬ,
ਮੇਅਰ ਸਾਹਿਬ।
ਹਰ ਵਾਲਮੀਕੀ।
ਮੇਅਰ ਸਾਹਿਬ।
ਅੱਜ ਬੜਾ ਹੀ ਪਵਿੱਤਰ ਦਿਹਾੜਾ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ, ਔਰ ਕੁਝ ਦਿਨ ਪਹਿਲਾਂ ਕੁਝ ਮਿਸਕਮਿਊਨੀਕੇਸ਼ਨ ਮੈਂ ਕਹੂੰਗਾ ਜਿਹੜੀ ਕੁਝ ਹੋ ਗਈ ਸੀ ਸ਼ਹਿਰ ਦੇ ਵਿੱਚ, ਜਿਹਦੇ ਕਾਰਨ ਥੋੜਾ ਹਿੰਦੂ ਸਮਾਜ ਔਰ ਮੁਸਲਿਮ ਸਮਾਜ ਦੇ ਵਿੱਚ ਕੁਝ ਸ਼ਰਾਰਤੀ ਲੋਕ ਜਿਹੜਾ ਦੋਨੋਂ ਪਾਸੇ ਦੇ ਲੋਕਾਂ ਨੂੰ ਭੜਕਾਉਣਾ ਚਾਹੁੰਦੇ ਸੀਗੇ। ਅੱਜ ਬੜੀ ਹੀ ਮੈਂ ਇਹ ਸਾਡੇ ਦੋਨੋਂ ਜਿਹੜੇ ਮੁਖੀ ਹੈਗੇ ਆ, ਸਪੈਸ਼ਲੀ ਸਾਡੇ ਅਯੂਬ ਜੀ, ਮੈਨੀ ਜੀ, ਇਹ ਦੋਨਾਂ ਨੇ ਔਰ ਸਾਡੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ, ਸਾਡੇ ਕੈਬਨਿਟ ਮਿਨਿਸਟਰ ਭਗਤ ਜੀ, ਨਿਤਿਨ ਕੋਹਲੀ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਚੰਦਨ ਗਰੇਵਾਲ ਜੀ, ਸਾਡੇ ਕੌਂਸਲਰ ਸਾਹਿਬ, ਸਾਰਿਆਂ ਨੇ ਹੀ ਅਸੀਂ ਰਲ ਮਿਲ ਕੇ ਅਸੀਂ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ ਔਰ ਦੋਨੋਂ ਧਿਰਾਂ ਨੇ ਇਹੀ ਮਤਲਬ ਜੋ ਫਾਈਨਲ ਡਿਸੀਜਨ ਇਹਨਾਂ ਦਾ ਇਹੀ ਆਇਆ ਕਿ ਕੋਈ ਵੀ ਧਿਰ ਇਹ ਚਾਹੁੰਦੀ ਨਹੀਂ ਸੀਗੀ ਬਈ ਕਿਸੇ ਵੀ ਤਰੀਕੇ ਦਾ ਸ਼ਹਿਰ ਦਾ ਮਾਹੌਲ, ਪੰਜਾਬ ਦਾ ਮਾਹੌਲ ਖਰਾਬ ਹੋਵੇ ਔਰ ਦੋਨੋਂ ਹੀ ਧਿਰਾਂ ਅਮਨ ਸ਼ਾਂਤੀ ਚਾਹੁੰਦੀਆਂ ਸੀਗੀਆਂ। ਔਰ ਮੈਂ ਇਹ ਦੋਨਾਂ ਨੂੰ ਇਹਨਾਂ ਦਾ ਸ਼ੁਕਰੀਆ ਵੀ ਕਰਦਾ ਮੈਂ ਕਿ ਬਹੁਤ ਸ਼ਹਿਰ ਦੀ ਜਿਹੜੀ ਪੀਸ ਆ, ਉਹਨੂੰ ਪ੍ਰਾਥਮਿਕਤਾ ਰੱਖਦੇ ਹੋਏ ਇਹਨਾਂ ਨੇ ਹਮੇਸ਼ਾ ਜਿਸ ਤਰੀਕੇ ਦੇ ਨਾਲ ਹਿੰਦੂ, ਮੁਸਲਿਮ, ਸਿੱਖ, ਈਸਾਈ ਅਸੀਂ ਸਾਰੇ ਹੀ ਵਧੀਆ ਤਰੀਕੇ ਦੇ ਨਾਲ ਅਸੀਂ ਸ਼ਹਿਰ ਦੇ ਵਿੱਚ ਰਹਿੰਦੇ ਆ, ਵਸਦੇ ਆ, ਪਿਆਰ ਨਾਲ ਰਹਿੰਦੇ ਆ, ਉਸੇ ਤਰੀਕੇ ਦੇ ਨਾਲ ਇਹ ਸ਼ਹਿਰ ਇਸੇ ਤਰੀਕੇ ਦੇ ਨਾਲ ਅੱਗੇ ਵਧੇਗਾ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨੀ ਚਾਹੂੰਗਾ ਕਿ ਅਸੀਂ ਇਸ ਤਰੀਕੇ ਦੀ ਜਿਹੜੀ ਰਾਜਨੀਤੀ ਹੈ, ਇਸ ਸਮੇਂ ਜ਼ਰੂਰਤ ਹੈ ਸਾਨੂੰ ਇਸ ਤਰੀਕੇ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਆਪਸੀ ਭਾਈਚਾਰਾ ਬਣਾਉਣ ਦੀ। ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।